ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਭ ਠੀਕ ਠਾਕ ਹੋਵੋਗੇ। ਲੋ ਜੀ ਦੋਸਤੋ, ਇੱਕ ਬਹੁਤ ਹੀ ਸੰਜੀਦਾ ਵਿਸ਼ਾ ਤੇ ਬਹੁਤ ਹੀ ਸੋਚਣ ਵਾਲੀ ਗੱਲ ਵੀ ਆ। ਤੇ ਅਸੀਂ ਦੋਨੇ ਜਾਣੇ ਹੁਣੇ-ਹੁਣੇ ਗੁਰੂ ਨਾਨਕ ਨਾਮ ਜਹਾਜ਼, ਹਨਾ?
ਗੁਰੂ ਨਾਨਕ ਜਹਾਜ਼।
ਗੁਰੂ ਨਾਨਕ ਜਹਾਜ਼ ਫਿਲਮ ਦੇਖ ਕੇ ਆਏ ਆ ਤੇ ਤੁਹਾਨੂੰ ਫਿਲਮ ਬਹੁਤ ਇਮੋਸ਼ਨਲ ਵੀ ਕਰਦੀ ਆ, ਤੁਹਾਡੇ 'ਚ ਜੋਸ਼ ਵੀ ਭਰਦੀ ਆ। ਤੇ ਸਭ ਤੋਂ ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਤੇ ਬਾਈ ਜੀ thank you so ਮੱਚ, ਤੁਸੀਂ ਇਹੋ ਜਿਹੀ ਫਿਲਮ ਬਣਾਈ ਜਿਹਦੇ ਕਰਕੇ ਸਾਨੂੰ ਵੀ ਕੁਝ ਗੱਲਾਂ ਨਹੀਂ ਸੀ ਪਤਾ, ਇਹ ਦੇਖ ਕੇ ਸਾਨੂੰ ਪਤਾ ਲੱਗੀਆਂ। ਅਸੀਂ ਕਹਿੰਦੇ ਰਹਿੰਦੇ ਆ ਵੀ ਬੜੇ ਸ਼ਹੀਦ ਹੋਏ ਨੇ, ਸਦਾਮ ਹੁਸੈਨ ਨੂੰ ਕਹਾਂਗੇ ਬੜਾ ਦਲੇਰ ਸੀ, ਤੇ ਜੋ ਬਾਈ ਜੀ ਮੇਵਾ ਸਿੰਘ ਲੋਪੋਕੇ ਦੀ ਸ਼ਹੀਦੀ ਆ ਤੇ ਜੋ ਉਹਨਾਂ ਦਾ ਦੇਣ ਆ ਸਾਨੂੰ, ਖਾਸ ਕਰ ਜਿਹੜੇ ਅਸੀਂ ਕੈਨੇਡਾ 'ਚ ਰਹਿੰਦੇ ਆ, ਉਹਨਾਂ ਦਾ ਅਸੀਂ ਦੇਣ ਸਾਰੀ ਉਮਰ ਨਹੀਂ ਦੇ ਸਕਦੇ। ਤੇ Gurjaan, ਤੂੰ ਕੀ ਕਹੇਂਗਾ?
ਬਹੁਤ ਬਹੁਤ ਵਧੀਆ ਫਿਲਮ ਹੈ। ਤਰਸੇਮ ਜੱਸੜ ਬਾਈ, ਉਹਨਾਂ ਦੀ ਟੀਮ ਨੂੰ, ਸਾਰਿਆਂ ਨੂੰ, ਵਿਹਲੀ ਜਨਤਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹਾਂ।
ਸੋ ਮੈਂ ਚਾਹੁੰਦਾ ਵੀ ਇਦਾਂ ਦੀਆਂ ਫਿਲਮਾਂ ਆਉਣ। ਸਾਨੂੰ ਪਤਾ, ਐਕਚੁਅਲੀ ਸਾਨੂੰ ਵੀ ਨਹੀਂ ਪਤਾ ਸੀ ਕਿ ਕੀ ਉਹਨਾਂ ਦਾ ਯੋਗਦਾਨ ਸੀ ਜਾਂ ਕੀ ਹੋਇਆ ਸੀ ਐਗਜ਼ੈਕਟਲੀ।
ਨੋ। ਹਾਂ ਹਾਂ, ਸੁਣਿਆ ਬਸ
ਉੱਦਾਂ ਸੁਣਿਆ ਬਹੁਤ ਸੀ ਵੀ ਕਾਮਾਗਾਟਾ ਮਾਰੂ, ਕਾਮਾਗਾਟਾ ਮਾਰੂ, ਉੱਦਾਂ ਸੁਣੀਦਾ ਗਦਰੀ ਬਾਬਿਆਂ ਦੇ ਮੇਲੇ ਹੁੰਦੇ ਆ ਸਾਨੂੰ, ਰਾਈਟ?
ਸੁਣੀ, ਹਾਂ ਹੁੰਦੇ ਨੇ।
ਸਾਰੀਆਂ ਸਿਟੀਆਂ 'ਚ ਹੁੰਦੇ ਆ ਕੈਨੇਡਾ ਵਾਈਡ, ਮੇਰੇ ਖਿਆਲ ਅਮਰੀਕਾ 'ਚ ਵੀ ਹੁੰਦੇ ਆ, ਪਰ ਸਾਨੂੰ ਪਤਾ ਹੀ ਨਹੀਂ ਸੀ।
ਹੂੰ ਹੂੰ ਹੂੰ
ਹੁਣ ਗਦਰੀ ਬਾਬਿਆਂ ਦੇ ਮੇਲੇ ਤੇ ਕਈ ਵਾਰੀ ਅਸੀਂ ਗਾਇਆ ਵੀ ਆ, ਪਰ ਸਾਨੂੰ ਐਗਜ਼ੈਕਟਲੀ ਇਹ ਨਹੀਂ ਪਤਾ ਸੀ ਕਿ ਇਤਿਹਾਸ ਕੀ ਆ।
ਹੂੰ ਕੀ ਆ।
ਸੋ ਹੁਣ ਅੱਜ ਫਿਲਮ ਦੇਖ ਕੇ ਸਾਨੂੰ ਇਹ ਪਤਾ ਲੱਗਿਆ ਕਿ ਕਿਆ ਬਾਤ ਸੀ, ਮੇਵਾ ਸਿੰਘ ਲੋਪੋ ਵਰਗੇ ਜਿਹੜੇ ਸ਼ਹੀਦ ਆ ਸਾਡੀ ਕੌਮ ਦੇ, ਉਹ ਹੁਣ ਪਤਾ ਲੱਗਿਆ ਵੀ ਉਹ ਸ਼ਹੀਦ ਨੇ।
ਵਾਹਿਗੁਰੂ, ਸ਼ਹੀਦ ਨੇ।
ਉਹ ਇਕੱਲਾ ਇਹ ਨਹੀਂ ਸੀ ਕਿ ਕਾਮਾਗਾਟਾ ਮਾਰੂ ਜਹਾਜ਼ ਤੇ ਆਏ ਆ ਜਾਂ ਜੀ ਉਹ ਗਦਰ ਲਹਿਰ ਵਾਲੇ ਆ ਜਾਂ ਉਹ ਗਦਰੀ ਬਾਬੇ ਸੀ, ਇਕੱਲਾ ਇਹ ਨਹੀਂ ਹੈਗਾ ਕਿ ਗਦਰੀ ਬਾਬੇ ਆ।
ਹਾਂ, no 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 ਨੋ ਨੋ ਨੋ.
ਲਾਈਕ ਉਹ ਮੈਨੂੰ ਫਿਲਮ ਦੇਖ ਕੇ ਇਹ ਪਤਾ ਲੱਗਿਆ ਕਿ ਉਹ ਸ਼ਹੀਦ ਆ ਸਾਡੀ ਕੌਮ ਦੇ, ਜਿਹੜੀ ਐਗਜ਼ੈਕਟਲੀ ਗੱਲ ਆ।
ਹਾਂ, ਤੇ ਬਾਈ ਉਹ ਆਪਣੀ ਸਿੱਖ ਕੌਮ ਨੂੰ ਕਿੱਡੀ ਵੱਡੀ ਦੇਣ ਆ ਉਹਨਾਂ ਦੀ।
ਬਹੁਤ ਵੱਡੀ, ਬਹੁਤ ਵੱਡੀ ਦੇਣ।
ਹੁਣ ਉਹ ਚ ਇੱਕ ਉਹ ਡਾਇਲੋਗ ਦੇਖੋ, ਕਹਿੰਦੇ ਦੂਸਰਾ ਬੰਦਾ ਉਹਨੂੰ ਪੁੱਛਦਾ ਵੀ ਮੇਵਾ ਸਿਆਂ ਕੀ ਆਪਣੇ ਲੋਕੀ ਯਾਦ ਰੱਖਣਗੇ, ਲੋਕੀ ਭੁੱਲ ਜਾਂਦੇ ਆ ਸ਼ਹੀਦੀਆਂ।
ਐਂਡ ਤੇ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਆ, ਜਦੋਂ ਫਾਂਸੀ ਹੋਈ ਆ, ਹਾਂ,
ਹਾਂ ਹਾਂ, ਜਦੋਂ ਫਾਂਸੀ ਹੋਣ ਲੱਗਦੀ ਆ ਤੇ ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਆਪਣੇ ਯਾਦ ਰੱਖਣ ਨਾ ਰੱਖਣ, ਗੋਰੇ ਕਹਿੰਦਾ ਯਾਦ ਰੱਖਣਗੇ।
ਤੇ ਗੋਰੇ ਰੱਖਦੇ ਵੀ ਆ।
ਤੇ ਬਾਈ ਉਹ ਬਹੁਤ ਵੱਡੀ ਗੱਲ ਆ ਤੇ ਸਾਡੇ ਲਈ ਬੜੀ, ਮੈਂ ਕਹਿੰਦਾ ਸਾਡੇ ਲਈ ਵੀ, ਅਸੀਂ ਵੀ ਫੀਲ ਕਰਦੇ ਆ, ਵੀ ਫੀਲ ਜਿਹੜਾ ਸ਼ੇਮ ਵੀ ਸਾਨੂੰ ਉਹ ਵੈਲਿਊ ਪਤਾ ਹੀ ਨਹੀਂ ਸੀ ਜਿਹੜੀ ਅੱਜ ਫਿਲਮ ਦੇਖ ਕੇ ਪਤਾ ਲੱਗਿਆ ਸਾਨੂੰ।
ਹੋਇਆ। ਬਿਲਕੁਲ ਬਿਲਕੁਲ।
ਬਾਈ ਜੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਟੀਮ ਦਾ, ਵਿਹਲੀ ਜਨਤਾ ਦਾ, ਤੇ ਬਾਈ ਤਰਸੇਮ ਜੱਸੜ ਨੇ ਤਾਂ ਬਹੁਤ ਹੀ ਕਮਾਲ ਦਾ ਰੋਲ ਤੇ ਕਹਿੰਦੇ ਹੁੰਦੇ ਵੀ ਸਿਰਾ ਲਾਤਾ ਗੱਲ।
ਘੁੱਗੀ ਭਾਜੀ ਨੇ ਬਹੁਤ ਸੋਹਣਾ ਕੀਤਾ, ਕਿਆ ਬਾਤ।
ਓਏ ਹੋਏ ਹੋਏ, ਗੁਰਦਿੱਤ ਸਿੰਘ ਦਾ ਰੋਲ, ਕਿਆ ਬਾਤ ਹੈ।
ਉਹਨਾਂ ਨੇ ਬਹੁਤ ਸੋਹਣਾ ਰੋਲ ਕੀਤਾ।
ਹਾਂ
ਬਾਕੀ ਵੀ ਜਿਨ੍ਹਾਂ ਨੇ ਸਾਰਿਆਂ ਨੇ ਕੰਮ ਕੀਤਾ, ਬਹੁਤ ਵਧੀਆ, ਬਾ ਕਮਾਲ ਕੰਮ ਕੀਤਾ।
ਹਾਂ, ਬਾਕੀ ਮੈਂ ਇੱਕ ਗੱਲ ਕਰਨੀ ਚਾਹੂੰਗਾ, ਬੇਲਾ ਸਿੰਘ ਦਾ ਰੋਲ ਸਾਡੇ ਸਤਿੰਦਰ ਬਾਈ ਜੀ ਕੈਲਗਰੀ ਤੋਂ ਕਮਾਲ ਕਰਤੀ।
I like it.
ਪਹਿਲਾਂ ਤਾਂ ਮੈਂ ਪਛਾਣਿਆ ਹੀ ਨਹੀਂ, ਹੌਲੀ ਹੌਲੀ ਮੈਨੂੰ ਪਤਾ ਲੱਗਿਆ ਵੀ ਲੈ ਇਹ ਤਾਂ ਸਤਿੰਦਰ ਬਾਈ ਆ ਸਾਡਾ।
ਬਹੁਤ ਸੋਹਣਾ। ਹੂੰ ਹੂੰ
ਤੇ Gurjaan, ਮੈਨੂੰ ਇੱਕ ਹੁਣ ਜਿਹੜੀ ਗੱਲ ਕਰਨ ਵਾਲੀ ਆ, ਸੋਚਣ ਵਾਲੀ ਆ, ਤੂੰ ਵੀ ਗਦਰੀ ਬਾਬੇ ਮੇਲੇ ਅਟੈਂਡ ਕੀਤੇ ਆ, ਮੈਂ ਵੀ ਬਹੁਤ ਗਿਆ, ਆਪਣੇ ਸ਼ਹਿਰ 'ਚ ਵੀ ਹੁੰਦੇ ਆ, ਆਪਾਂ ਨੂੰ ਉੱਥੋਂ ਇਹ ਚੀਜ਼ ਸਮਝ ਨਹੀਂ ਆਈ, ਪਤਾ ਨਹੀਂ ਲੱਗੀ ਕੀ ਚੱਕਰ ਆ ਇਹ?
ਹੂੰ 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 ਹੂੰ। ਕਿੱਦਾਂ ਲਾਈਕ ਮੈਂ
ਵੀ ਆਹ ਜੋ ਐਕਚੁਅਲੀ ਸੀਗਾ, ਜੋ ਹਿਸਟਰੀ ਇਹਨਾਂ ਦੀ, ਆਪਾਂ ਉੱਥੇ ਇਹ ਨੋਟਿਸ ਨਹੀਂ ਕਦੇ ਕੀਤੀ।
ਹੂੰ ਹੂੰ
ਉੱਥੇ ਜ਼ਿਆਦਾਤਰ ਆਪਣੇ ਕਲਾਕਾਰ ਆਉਂਦੇ ਆ, ਆਪਣਾ ਮਨੋਰੰਜਨ ਕਰਦੇ ਆ, ਗਾਉਂਦੇ ਆ ਤੇ ਚਲੇ ਜਾਂਦੇ ਆ।
ਹਾਂ, ਲੋਕ ਉੱਥੇ ਆ ਕੇ ਦਾਰੂਆਂ ਪੀ ਜਾਣਗੇ।
ਹਾਂ।
ਰਾਈਟ, ਖੁੱਲਾ ਗਰਾਊਂਡ ਹੁੰਦਾ।
ਖੁੱਲਾ ਗਰਾਊਂਡ, ਹਾਂ।
ਤੇ ਅਸੀਂ ਤਾਂ ਚਲੋ ਕਲਾਕਾਰ ਆ, ਸਾਨੂੰ ਤਾਂ ਜੇ ਕਿਸੇ ਨੇ ਕਹਿਤਾ ਵੀ ਗਾਉਣਾ, ਸਾਨੂੰ ਤਾਂ ਸਾਡਾ ਪੈਸ਼ਨ ਵੀ ਆ, ਸ਼ੌਂਕ ਵੀ ਆ, ਹਨਾ?
ਗਾਉਣਾ। ਹਾਂ ਹਾਂ।
ਤੇ ਅਸੀਂ ਤਾਂ ਚਲੋ ਗਾਉਣਾ ਹੀ ਆ। ਪਰ ਜਿਹੜਾ ਐਗਜ਼ੈਕਟਲੀ ਮੈਨੂੰ ਲਾਈਕ I feel shame ਕਿ ਮੈਂ ਉਸ ਸਟੇਜ ਤੇ ਉਹਨਾਂ ਦੇ ਨਾਂ ਤੇ ਮੈਂ ਗਾ ਰਿਹਾ ਜੀ, ਕੁੜੀ ਐਂ ਕਹਿ ਗਈ, ਫਲਾਣਾ ਇਹ ਹੋ ਗਿਆ, ਢਿਮਕਾ ਇਹ ਹੋ ਗਿਆ।
ਹਾਂ, ਚਲੋ ਉਹ ਸਿੰਗਿੰਗ ਇੱਕ ਪਾਸੇ ਆ ਨਾ, ਉਹ ਕੋਈ ਉਹ ਨਹੀਂ ਹੈਗੀ, ਪਰ ਜਿਹੜਾ ਇਹਦਾ ਖਾਸ ਕਰਕੇ ਇੱਥੇ ਜਿਹੜਾ ਗਦਰੀ ਬਾਬਿਆਂ ਦਾ ਮੇਲਾ ਜਿਹਨੂੰ ਆਪਾਂ ਨਾਮ ਦਿੱਤਾ ਹੋਇਆ, ਜਿੱਥੇ ਆਪਾਂ ਮੇਵਾ ਸਿੰਘ ਲੋਪੋਕੇ ਅਵਾਰਡ ਦਿੰਨੇ ਆ ਯਾਰ, ਕਿਸੇ ਨੂੰ ਆਨਰ ਕਰਦੇ ਆ, ਤੇ ਉੱਥੇ ਉਹਨਾਂ ਨੂੰ ਰਿਲੇਟ ਲੈ ਕੇ ਉੱਥੇ ਕੋਈ ਚੀਜ਼, ਮੈਂ ਮਤਲਬ ਸ਼ਾਇਦ ਮੈਂ ਗਲਤ ਹੋਵਾਂ, ਕਿਤੇ ਮੈਂ ਮਿਸ ਕਰ ਗਿਆ ਹੋਵਾਂ, ਤੇ ਉਹ ਮਤਲਬ ਮੇਰੇ ਸਮਝ ਨਹੀਂ ਆਈ।
ਪਰ ਮੈਨੂੰ ਆਪ ਨਹੀਂ ਇਹ ਗੱਲ ਅੰਡਰਸਟੈਂਡ ਕਰਦਾ ਮੈਂ ਕਿ ਉਹ ਮੇਲੇ ਆ ਜਿਹੜੇ, ਉਹ ਮੇਲੇ ਇਸ ਤਰ੍ਹਾਂ ਕਿਉਂ ਕਰਾਏ ਜਾਂਦੇ ਆ? ਉਹ ਕਿਹੜਾ ਕੋਈ ਕਲਾਕਾਰ ਸੀ ਵੀ ਜਿਨ੍ਹਾਂ ਦੀ ਡੈਥ ਹੋ ਗਈ?
ਹਾਂ, ਹਾਂ, ਵੀ
ਜਾਂ ਮਤਲਬ ਲਾਈਕ ਤੁਸੀਂ ਕਹਿ ਲਓ ਵੀ ਮਾਨਕ ਸਾਹਿਬ ਦੇ ਨਾਂ ਤੇ ਮੇਲਾ ਰੱਖਤਾ, ਜਾਂ ਕਹਿ ਲਓ ਕਿ ਸਰਦੂਲ ਸਿਕੰਦਰ ਸਾਹਿਬ ਦੇ ਨਾਂ ਤੇ ਮੇਲਾ ਰੱਖਤਾ, ਉੱਥੇ ਤਾਂ ਸੈਂਸ ਬਣਦੀ ਹੈ, ਚਲੋ ਕਲਾਕਾਰ ਸੀ, ਕਲਾਕਾਰ ਗਾ ਰਹੇ ਆ, ਵੀ ਉਹਦੀ ਰੂਹ ਨੂੰ ਸ਼ਾਂਤੀ ਮਿਲੂਗੀ ਵੀ ਹਾਂਜੀ ਚਲੋ ਮੈਂ ਕਲਾਕਾਰ ਸੀ, ਮੇਰੇ ਕਲਾਕਾਰ ਭਰਾ ਮੈਨੂੰ ਯਾਦ ਕਰ ਰਹੇ ਆ।
ਉੱਥੇ ਸੈਂਸ ਬਣਦੀ ਆ।
ਪਰ ਇਹ ਜਿਹੜਾ ਇਹ ਗਦਰੀ ਬਾਬਿਆਂ ਦਾ ਮੇਲਾ ਹੈ, ਇਹ ਤਾਂ ਸ਼ਹੀਦਾਂ ਦਾ ਮੇਲਾ।
ਸ਼ਹੀਦਾਂ ਦਾ ਮੇਲਾ।
ਮੈਂ ਪਹਿਲਾਂ ਸੋਚਦਾ ਹੁੰਦਾ ਸੀ ਲੋਕ ਕਿਉਂ ਕਹਿੰਦੇ ਆ ਕਿ ਗਦਰੀ ਬਾਬਿਆਂ ਦੇ ਮੇਲੇ ਤੇ ਯਾਰ ਕਲਾਕਾਰ ਲਾ ਦਿੰਦੇ ਆ। ਮੈਂ ਕਹਿੰਦਾ ਸੀ ਕਿਉਂਕਿ ਪਤਾ ਹੀ ਨਹੀਂ ਸੀ ਇਤਿਹਾਸ ਦਾ।
ਪਤਾ ਨਹੀਂ ਸੀ।
ਨਹੀਂ।
ਦੇਖ, ਉਹੀ ਕਹਿੰਦਾ ਵੀ ਹੁਣ ਉਹ ਸਿੰਗਿੰਗ ਨਾ, ਸਿੰਗਿੰਗ ਮਾੜੀ ਨਹੀਂ ਹੈਗੀ, ਆਪਾਂ ਵੀ ਕਰਦੇ ਆ, ਤੂੰ ਵੀ ਕਰਦਾ, ਸਾਰੇ ਨੇ, ਪਰ ਜਿਹੜਾ ਇਹਨੂੰ ਆਪਾਂ ਇਸ ਨਾਮ ਦਿੰਨੇ ਆ ਗਦਰੀ ਬਾਬਿਆਂ ਦਾ ਮੇਲਾ, ਮੇਵਾ ਸਿੰਘ ਲੋਪੋਕੇ ਅਵਾਰਡ ਦਿੰਨੇ ਆ, ਉੱਥੇ ਉਹਨਾਂ ਨੂੰ ਲੈ ਕੇ ਮੇਰੇ ਜਿੰਨਾ ਕਿ ਮੈਂ ਸੋਚ ਸਕਦਾ ਵੀ ਉੱਥੇ ਸਾਡੇ ਆਪਣੇ ਵਾਰਾਂ ਗਾਈਆਂ ਜਾਣੀਆਂ ਚਾਹੀਦੀਆਂ ਨੇ, ਹਨਾ, ਢਾਡੀ ਜੱਥੇ ਆਉਣੇ ਚਾਹੀਦੇ ਆ, ਸਿੰਗਰ ਆਉਣ, ਸਿੰਗਰ ਵੀ, ਪਰ ਉਹ ਚੀਜ਼ ਗਾਉਣ ਜਿਹੜੀ ਸਾਡੀ ਉਹ ਐਕਚੁਅਲੀ ਉਹ ਚੀਜ਼ ਨੂੰ ਡਿਫਾਈਨ ਕਰਦੀ ਆ।
ਉਹ ਆ। ਸਿੰਗਰ ਜਿਵੇਂ ਹੁਣ ਆਪਾਂ ਸਰੀ ਗਏ ਸੀ ਨਗਰ ਕੀਰਤਨ ਤੇ, ਸਿੰਗਰ ਆਏ ਸੀ, ਮੈਂ ਵੀ ਉੱਥੇ ਪਰਫਾਰਮੈਂਸ ਕੀਤੀ ਆ, ਪਰ ਉਹਨਾਂ ਨੇ ਸਾਰਿਆਂ ਨੇ ਆ ਕੇ ਧਾਰਮਿਕ ਗਾਣੇ ਹੀ ਗਾਏ ਆ। ਕਿਸੇ ਨੇ ਆ ਕੇ ਕੋਈ ਹੋਰ ਨਹੀਂ ਕੁਝ ਗਾਇਆ।
ਬਸ।
ਜੇ ਸਿੰਗਰ ਆਉਣ ਵੀ ਤਾਂ ਉਹ ਧਾਰਮਿਕ ਗਾਉਣ, ਪਰ ਉਹ ਨਹੀਂ ਵੀ ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਸੋਹਣੀ ਉਹ ਸ਼ਹੀਦਾਂ ਦੇ ਨਾਂ ਤੇ ਇਦਾਂ ਦੀਆਂ ਚੀਜ਼ਾਂ ਗਾਉਂਦੇ ਆਪਾਂ ਚੰਗੇ ਨਹੀਂ।
ਪਹਿਲਾਂ ਹੀ ਸੋਹਣੀ ਆ। ਧਾਰਮਿਕ ਵੀਰ ਰਸ ਵਾਲੇ, ਜਿਹਦਾ ਜੋਸ਼ ਆਵੇ ਤੁਹਾਨੂੰ, ਉਸ ਲੋਪੋਕੇ, ਮੇਵਾ ਸਿੰਘ ਲੋਪੋਕੇ ਦੇ ਨਾਂ ਤੇ ਗਾਣੇ ਬਣੇ ਹੋਣ, ਉਹ ਗਾਉਣ, ਤਾਂ ਲੋਕਾਂ ਨੂੰ ਪਤਾ ਲੱਗੇ ਵੀ ਉਹ ਬੰਦੇ ਦਾ ਕਿੱਡਾ ਦੇਣ ਸੀ ਸਾਡੀ ਕੌਮ ਨੂੰ।
ਸ਼ਹੀਦਾਂ ਦੀਆਂ ਵਾਰਾਂ, ਕਿਉਂਕਿ ਸ਼ਹੀਦ ਸੀ।
ਸ਼ਹੀਦਾਂ ਦੀਆਂ ਹਾਂ।
ਸ਼ਹੀਦ ਸੀ ਨਹੀਂ, ਸ਼ਹੀਦ ਹੈ।
ਹੈ, ਸ਼ਹੀਦ ਹੈ, ਬਿਲਕੁਲ।
ਰਾਈਟ। ਸੋ ਮੈਂ ਤਾਂ ਇਹੀ ਚਾਹੂੰਗਾ ਕਿ ਚਲੋ ਵੈਸੇ ਅਸੀਂ ਤਾਂ ਕੀ ਨਸੀਹਤ ਦੇ ਸਕਦੇ ਲੋਕਾਂ ਨੂੰ, ਪਰ ਸਾਡੇ ਇੱਕ ਆਪਣੇ ਮਨ ਦੀ ਗੱਲ ਆ ਕਿ ਮੇਵਾ ਸਿੰਘ ਲੋਪੋਕੇ ਦੇ ਨਾਂ ਤੇ ਅਵਾਰਡ ਦੇਣਾ
ਅਵਾਰਡ ਦੇਣਾ, ਤੇ ਉੱਥੇ ਸਿੰਗਰਾਂ ਦਾ ਸਿਰਫ ਗਾਣੇ ਗਾਉਣੇ, ਰੈਗੂਲਰ ਗਾਣੇ।
ਹਾਂ, ਉਹ ਗਾਣੇ ਗਾਉਣੇ ਨਹੀਂ ਸੈਂਸ ਬਣਦੀ। ਉਹ ਮੇਲਾ ਚਾਹੀਦਾ ਕਿ ਗਦਰੀ ਬਾਬਿਆਂ ਦੇ ਮੇਲੇ ਤੇ ਸਿਰਫ ਸ਼ਹੀਦਾਂ ਦੀਆਂ ਵਾਰਾਂ ਹੋਣ, ਗਾਥਾਵਾਂ ਗਾਈਆਂ ਜਾਣ, ਰਾਈਟ, ਲੋਕਾਂ ਨੂੰ ਪਤਾ ਲੱਗੇ ਵੀ ਇੱਕ ਸ਼ਹੀਦ ਸੀ।
ਗਾਥਾਵਾਂ ਗਾਈਆਂ ਜਾਣ,
ਲੋਕਾਂ ਨੂੰ ਇਹ ਨਾ ਹੋਵੇ ਯਾਰ ਕੌਣ ਸੀ ਮੇਵਾ ਸਿੰਘ ਲੋਪੋ, ਜਿਹਦੇ ਨਾਂ ਤੇ ਆ ਮੇਲਾ ਹੋ ਰਿਹਾ, ਕਲਾਕਾਰ ਗਾ ਰਹੇ ਆ।
ਵਾਹ, ਕਿਉਂਕਿ ਉੱਥੇ ਗੱਲ ਹੀ ਨਹੀਂ ਹੁੰਦੀ ਉਹਨਾਂ ਦੀ ਤਾਂ। ਉਹ ਥੋੜੀਆਂ ਬਹੁਤੀਆਂ ਮੇਰੇ ਖਿਆਲ ਨਾਲ ਪਹਿਲਾਂ ਸਪੀਚਸ ਹੁੰਦੀਆਂ ਨੇ, ਉਹ ਕੌਣ ਸੁਣਦਾ?
ਕੋਈ ਵੀ ਨਹੀਂ ਸੁਣਦਾ।